ਇਸ ਵੇਲੇ ਆਪਾਂ ਪਠਾਨਕੋਟ ਦੇ ਪਿੰਡ ਜੰਗਲ ਦੇ ਵਿੱਚ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ ਇੱਥੋਂ ਦਾ ਇੱਕ ਨੌਜਵਾਨ ਕਿਸਾਨ ਰਮਨ ਸਲਾਰੀਆ, ਜੋ ਕਿ ਰਿਵਾਇਤੀ ਫਸਲਾਂ ਨੂੰ ਛੱਡ ਕੇ ਫਸਲਾਂ ਜਿਹੜੀਆਂ ਨੇ ਵੱਖ-ਵੱਖ ਤਰੀਕੇ ਦੀਆਂ ਉਗਾ ਕੇ ਵਧੀਆ ਮੁਨਾਫਾ ਕਮਾ ਰਿਹਾ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਤਰਬੂਜ ਦੀ ਖੇਤੀ ਜਿਹੜੀ ਕੀਤੀ ਜਾ ਰਹੀ ਹੈ, ਤਿੰਨ ਤਰ੍ਹਾਂ ਦੇ ਵੱਖ-ਵੱਖ ਤਰ੍ਹਾਂ ਦੇ ਤਰਬੂਜ ਹੈਗੇ ਨੇ ਜਿਹੜੇ ਕਿ ਇਹਨਾਂ ਵੱਲੋਂ ਇੱਥੇ ਉਗਾਏ ਜਾ ਰਹੇ ਨੇ ਔਰ ਜਿਹੜੇ ਯੂਨੀਵਰਸਿਟੀ ਤੋਂ ਨੌਲੇਜ ਲੈ ਕੇ ਔਰ ਡਿਪਾਰਟਮੈਂਟ ਤੋਂ ਜਿਹੜੇ ਆ ਗਾਈਡਲਾਈਨ ਲੈ ਕੇ ਇਹਨਾਂ ਵੱਲੋਂ ਜਿਹੜੇ ਇੱਥੇ ਫਸਲ ਜਿਹੜੀ ਉਗਾਈ ਜਾ ਰਹੀ ਹੈ, ਰਿਵਾਇਤੀ ਫਸਲਾਂ ਤੋਂ ਹਟ ਕੇ ਜਿਹੜਾ ਇਹਨਾਂ ਵੱਲੋਂ ਕਾਰੋਬਾਰ ਕੀਤਾ ਜਾ ਰਿਹਾ। ਪਹਿਲਾਂ ਸਟ੍ਰਾਬੇਰੀ ਦੀ ਫਸਲ ਜਿਹੜੀ ਇਹਨਾਂ ਵੱਲੋਂ ਲਗਾਈ ਗਈ ਸੀਗੀ, ਤਾਂ ਉਸ ਦੇ ਨਾਲ ਨਾਲ ਡਰੈਗਨ ਫਰੂਟ ਦੀ ਇਹ ਫਸਲ ਵੀ ਲਗਾਈ ਸੀਗੀ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਦਾ ਤਰਬੂਜ ਜਿਹੜਾ ਇੱਥੇ ਲਗਾਇਆ ਗਿਆ ਹੈਗਾ ਔਰ ਕਾਫੀ ਵਧੀਆ ਕੁਆਲਿਟੀ ਦਾ ਤਰਬੂਜ ਇੱਥੇ ਲਗਾ ਕੇ ਔਰ ਮਾਰਕੀਟਿੰਗ ਵੀ ਜਿਹੜੀ ਖੁਦ ਕੀਤੀ ਜਾ ਰਹੀ ਹੈ। ਰਮਨ ਹੋਣਾਂ ਵੱਲੋਂ ਬਾਕੀ ਕਿਸਾਨਾਂ ਨੂੰ ਵੀ ਸੁਨੇਹਾ ਦਿੱਤਾ ਗਿਆ ਹੈ। ਆਪਾਂ ਉਹਨਾਂ ਨਾਲ ਗੱਲਬਾਤ ਕੀਤੀ ਹੈ, ਆਓ ਸੁਣਾਉਂਦੇ ਹਾਂ ਕੀ ਕਹਿਣਾ ਉਹਨਾਂ ਦਾ ਇਸ ਫਸਲ ਨੂੰ ਲੈ ਕੇ।
ਜੀ ਰਮਨ।
ਮੇਰਾ ਨਾਮ ਰਮਨ ਸਲਾਰੀਆ ਜੀ ਔਰ ਮੇਰਾ ਪਿੰਡ ਜੰਗਲ, ਜ਼ਿਲ੍ਹਾ ਪਠਾਨਕੋਟ ਦਾ ਮੈਂ ਰਹਿਣ ਵਾਲਾ। ਔਰ ਜਿਹੜੀ ਅਗਰ ਆਪਾਂ ਅੱਜ ਫਰੂਟਸ ਦੀ ਗੱਲ ਕਰੀਏ ਤੇ ਤੁਸੀਂ ਜਿੱਥੇ ਬੈਠੇ ਹੋਏ ਆ, ਇੱਥੋਂ ਹੀ ਸ਼ੁਰੂ ਕਰਦੇ ਹਾਂ। ਇੱਥੋਂ ਸਾਡੇ ਕੋਲ ਵਾਟਰਮੈਲਨ, ਜਿਹਨੂੰ ਕਿ ਹਦਵਾਣਾ ਕਹਿੰਦੇ ਹਾਂ ਆਪਾਂ, ਉਹ ਲੱਗਿਆ ਹੋਇਆ, ਉਹ ਵੀ ਤਿੰਨ ਤਰ੍ਹਾਂ ਦਾ ਸਾਡੇ ਕੋਲ ਲੱਗਿਆ ਹੋਇਆ। ਇਸ ਤੋਂ ਇਲਾਵਾ ਮਤਲਬ ਕਿ ਹੋਰ ਫਰੂਟਸ ਨੇ, ਜਿਵੇਂ ਸਾਡੇ ਕੋਲ ਇਸ ਵਾਰ ਪਿਆਜ਼ ਲੱਗਿਆ ਹੋਇਆ ਸੀ, 3 ਏਕੜ ਹੈ। ਫਰੂਟਸ ਨੇ ਮੇਰੇ ਕੋਲ ਦੋ ਤਿੰਨ ਤਰ੍ਹਾਂ ਦੇ। ਇਸ ਤੋਂ ਪਹਿਲੇ ਸਟ੍ਰਾਬੇਰੀ ਦਾ ਸੀਜ਼ਨ ਰਿਹਾ, ਇਸ ਤੋਂ ਇਲਾਵਾ ਡਰੈਗਨ ਫਰੂਟ ਰਹਿੰਦਾ ਹੈਗਾ। ਇਸ ਤੋਂ ਇਲਾਵਾ ਹੋਰ ਕਾਫੀ ਚੀਜ਼ਾਂ ਹੈਗੀਆਂ ਜਿਹੜੀਆਂ ਮਤਲਬ ਕਿ 8-10 ਤਰ੍ਹਾਂ ਨੇ ਜਿਹੜਾ ਆਪਾਂ ਮਤਲਬ ਕਿ ਹਰ ਸਾਲ ਉਗਾਉਂਦੇ ਹਾਂ। ਔਰ ਸਾਡੀ ਕੋਸ਼ਿਸ਼ ਜਿਹੜੀ ਰਹਿੰਦੀ ਹੈਗੀ ਕਿ ਆਪਾਂ ਹਰ ਸਾਲ ਕਣਕ ਝੋਨੇ ਚੋਂ ਰਕਬਾ ਘਟਾ ਕੇ ਇਹਦੇ 'ਚ ਕੁਛ ਨਾ ਕੁਛ ਨਯਾ ਐਡ ਕਰਦੇ ਹਾਂ। ਤੇ ਅਗਰ ਡਿਟੇਲ 'ਚ ਗੱਲ ਕਰੀਏ ਤੇ ਹੁਣ ਪਹਿਲੇ ਇਹਦੀ ਦੁਹਾਣੇ ਦੀ ਗੱਲ ਕਰ ਲੈਂਦੇ ਹਾਂ ਕਿ ਜਿਹੜਾ ਕਿ ਮੇਰੇ ਪਿੱਛੇ ਵੀ ਤੁਸੀਂ ਦੇਖ ਰਹੇ ਹੋ ਲੱਗਿਆ ਹੋਇਆ। ਇਹ ਸਾਡੇ ਕੋਲ ਤਿੰਨ ਵੈਰਾਈਟੀਆਂ ਜਿਹੜੀਆਂ ਇਹ ਲੱਗੀਆਂ ਹੋਈਆਂ। ਉਹਦੀ ਗੱਲ ਕਰੀਏ ਵੀ ਜਿਹੜਾ ਇੱਕ ਤੇ ਨਾਰਮਲ ਜਿਹੜਾ ਬਾਹਰੋਂ ਮਤਲਬ ਕਿ ਹਰੇ ਕਲਰ ਦਾ ਹੁੰਦਾ ਔਰ ਅੰਦਰੋਂ ਲਾਲ ਹੁੰਦਾ, ਇੱਕ ਹੈ ਜਿਹੜਾ ਬਾਹਰੋਂ ਪੀਲਾ ਔਰ ਅੰਦਰੋਂ ਲਾਲ ਹੁੰਦਾ, ਇੱਕ ਹੈਗਾ ਜਿਹੜਾ ਬਾਹਰੋਂ ਗ੍ਰੀਨ ਕਲਰ, ਹਰੇ ਰੰਗ ਦਾ ਹੁੰਦਾ ਔਰ ਅੰਦਰੋਂ ਪੀਲੇ ਕਲਰ ਦਾ ਹੁੰਦਾ। ਸਭ ਤੋਂ ਵੱਡੀ ਗੱਲ ਹੈ ਜੀ, ਇਹਨਾਂ ਦੀ ਜਿਹੜੀ ਹੈ ਸੀਡ ਹੈ, ਉਹ ਤਾਈਵਾਨ ਤੋਂ ਆਪਾਂ ਮੰਗਵਾਉਂਦੇ ਹਾਂ ਔਰ ਇਹ ਖਾਣ 'ਚ ਸਾਨੂੰ ਬਹੁਤ ਜ਼ਿਆਦਾ ਮਿੱਠਾ, ਜਿਹਦੇ ਕਾਰਨ ਇਹਨੂੰ ਕਸਟਮਰ ਕਾਫੀ ਜ਼ਿਆਦਾ ਪਸੰਦ ਕਰਦਾ ਔਰ ਲੋਕ ਖਾਂਦੇ ਵੀ ਬਹੁਤ ਜ਼ਿਆਦਾ।
ਇਹਦੀ ਜਿਹੜੀ ਹੈ ਇਨਵੈਸਟਮੈਂਟ ਜਿਹੜੀ ਕਹਿ ਲਓ ਜਾਂ ਇਨੀਸ਼ੀਅਲ ਕਾਸਟ ਕਹਿ ਲਓ, ਉਹ ਦੂਜਿਆਂ ਦੇ ਕੰਪੈਰੀਟਿਵ ਜ਼ਰੂਰ ਜ਼ਿਆਦਾ ਹੈਗਾ, ਬਟ ਕਿਤੇ ਨਾ ਕਿਤੇ ਇਹਦੀ ਪ੍ਰੋਡਕਸ਼ਨ ਔਰ ਕੁਆਲਿਟੀ ਜਿਹੜੀ ਉਹ ਵੀ ਬਹੁਤ ਵਧੀਆ ਹੈ, ਜਿਹਦੇ ਕਾਰਨ ਮਤਲਬ ਕਿ ਜਿਹੜਾ ਕਿਸਾਨ ਨੂੰ ਹੈ ਉਹ ਫਾਇਦਾ ਰਹਿੰਦਾ। ਔਰ ਇਸ ਕਰਕੇ ਹੁਣ ਕਾਫੀ ਜ਼ਿਆਦਾ ਕਿਸਾਨ ਹੈ ਜਿਹੜੇ ਇਹਨੂੰ ਮਤਲਬ ਕਿ ਅਪਣਾ ਰਹੇ ਨੇ ਔਰ ਇੱਕ ਅੱਛੀ ਜਿਹੜੀ ਹੈ ਉਹ ਅਰਨਿੰਗ ਇਸ ਤੋਂ ਲੈ ਰਹੇ ਨੇ। ਇਸ ਤੋਂ ਇਲਾਵਾ ਹੋਰ ਗੱਲ ਕਰੀਏ ਕਿ ਜਿਵੇਂ ਕਿ ਆਪਾਂ ਹੁਣੇ ਰੀਸੈਂਟਲੀ ਸਟ੍ਰਾਬੇਰੀ ਦਾ ਸੀਜ਼ਨ ਖਤਮ ਕਰਕੇ ਹੀ ਹਟੇ ਹਾਂ ਔਰ ਸਟ੍ਰਾਬੇਰੀ ਦੀ ਇੱਦਾਂ ਹੈ ਜੀ, ਇਹਦੀ ਵੀ ਦੋ ਤਰ੍ਹਾਂ ਦੇ ਸਾਡੇ ਜਿਹੜੇ ਹੁੰਦੇ ਨੇ ਪਲਾਂਟਸ ਹੁੰਦੇ ਨੇ। ਇੱਕ ਤਾਂ ਆਪਾਂ ਮਤਲਬ ਕਿ ਪੁਣੇ ਤੋਂ ਪਰਚੇਜ਼ ਕਰਦੇ ਹਾਂ, ਇੱਕ ਆਪਾਂ ਹਿਮਾਚਲ ਤੋਂ ਪਰਚੇਜ਼ ਕਰਦੇ ਹਾਂ। ਜਿਹੜੇ ਪੁਣੇ ਵਾਲੇ ਆਪਣੇ ਪਲਾਂਟਸ ਨੇ, ਉਹ ਥੋੜੇ ਮਹਿੰਗੇ ਜ਼ਰੂਰ ਹੈਗੇ ਆ, ਬਟ ਜਿਹੜੀ ਉਹਨਾਂ ਦੀ ਪ੍ਰੋਡਕਸ਼ਨ ਔਰ ਕੁਆਲਿਟੀ ਹੈ, ਉਹ ਬਹੁਤ ਜ਼ਿਆਦਾ ਵਧੀਆ ਹੈਗਾ। ਔਰ ਦੂਸਰਾ ਕਿ ਉਹ ਅਰਲੀ ਜਿਹੜਾ ਤੁਹਾਡਾ ਫਰੂਟ ਹੈ, ਉਹ ਸਟਾਰਟ ਹੋ ਜਾਂਦਾ ਹੈ, ਜਿਹਦੇ ਨਾਲ ਸਾਨੂੰ ਉਸ ਚੀਜ਼ 'ਚ ਫਾਇਦਾ ਕਾਫੀ ਜ਼ਿਆਦਾ ਮਿਲਦਾ। ਮਤਲਬ ਕਿ ਜਿਹੜਾ ਵੀ ਫਰੂਟ ਥੋੜਾ ਜਲਦੀ ਚੱਲਦਾ, ਉਹਦੇ 'ਚ ਕਿਤੇ ਨਾ ਕਿਤੇ ਤੁਹਾਨੂੰ ਜਿਹੜਾ ਹੈ ਪ੍ਰੋਫਿਟ, ਜਿਹੜਾ ਮਾਰਜਨ ਹੈ, ਉਹ ਥੋੜਾ ਜ਼ਿਆਦਾ ਰਹਿੰਦਾ ਹੈਗਾ ਦੂਸਰੇ ਦੇ ਕੰਪੈਰੀਟਿਵ। ਤੇ ਦੂਸਰਾ ਜਿਹੜਾ ਇੱਕ ਆਪਣਾ ਹਿਮਾਚਲ ਵਾਲਾ, ਉਹ ਪਲਾਂਟ ਜ਼ਰੂਰ ਸਸਤਾ ਹੈਗਾ, ਲੇਕਿਨ ਉਹ ਚੱਲਦਾ ਬਹੁਤ ਦੇਰ ਬਾਅਦ ਹੈ। ਤੇ ਅਗਰ ਮਤਲਬ ਕਿ ਗੱਲ ਕਰੀਏ ਦੋਨਾਂ ਦੇ ਕੰਪੈਰੀਜ਼ਨ ਦੀ, ਆਪਾਂ ਪਿਛਲੇ 2-3 ਸਾਲ ਤੋਂ ਹੁਣ ਜਿਹੜਾ ਪੁਣੇ ਵਾਲਾ ਪਲਾਂਟ ਹੈ, ਮਹਿੰਗੇ ਵਾਲੇ ਜ਼ਰੂਰ ਯੂਜ਼ ਕਰ ਰਹੇ ਹਾਂ। ਉਹਦੀ ਜਿਹੜੀ ਇਨਵੈਸਟਮੈਂਟ ਹੈ, ਉਹਦੇ ਕੰਪੈਰੀਟਿਵ ਕਾਫੀ ਜ਼ਿਆਦਾ, ਬਟ ਅਗਰ ਪ੍ਰੋਫਿਟ ਦੀ ਗੱਲ ਕਰੀਏ, ਪ੍ਰੋਫਿਟ ਵੀ ਹੀ, ਅਗਰ ਇਨਵੈਸਟਮੈਂਟ ਜ਼ਿਆਦਾ ਤੇ ਪ੍ਰੋਫਿਟ ਵੀ ਜ਼ਿਆਦਾ ਹੈ। ਇਸ ਕਰਕੇ ਮਤਲਬ ਕਿ ਜਿਹੜੀਆਂ ਵੀ ਇਹ ਐਗਜ਼ੋਟਿਕ, ਜਿਹਨੂੰ ਆਪਾਂ ਫਰੂਟਸ ਕਹਿ ਦਿੰਦੇ ਆ, ਮਤਲਬ ਕਿ ਇਹਨੂੰ ਇਨਵੈਸਟਮੈਂਟ ਜ਼ਿਆਦਾ ਦੇ ਨਾਲ ਪ੍ਰੋਫਿਟ ਵੀ ਜ਼ਿਆਦਾ। ਮਤਲਬ ਕਿ ਹੁਣ ਜਿਹੜੀ ਫਾਰਮਿੰਗ ਸਾਡੀ ਆਪਾਂ ਜਾਂ ਕਿਸਾਨੀ ਕਹਿ ਲਈਏ, ਘਾਟੇ ਦਾ ਸੌਦਾ ਨਾ ਰਹਿ ਕੇ ਮਤਲਬ ਟੈਕਨੀਕਲੀ ਫਾਰਮਿੰਗ ਹੋ ਗਈ ਹੈ, ਜਿਹਨੂੰ ਮਤਲਬ ਕਿ ਤੁਸੀਂ ਜਿਵੇਂ ਕਿ PAU ਹੈ, ਤੁਸੀਂ ਉਹਨਾਂ ਨਾਲ ਰਾਬਤਾ ਕਰੋ, ਹੈ ਨਾ। ਹੋਰ ਕਈ ਯੂਨੀਵਰਸਿਟੀਜ਼ ਨੇ, ਪ੍ਰਾਈਵੇਟ ਨੇ ਜਾਂ ਕਈ ਪ੍ਰਾਈਵੇਟ ਐਕਸਪਰਟ ਲੋਕ ਨੇ, ਪੰਜਾਬ 'ਚ ਕਾਫੀ ਲੋਕ ਨੇ ਜਿਹੜੇ ਕਾਫੀ ਅੱਛੇ ਲੈਵਲ ਤੇ ਕੰਮ ਕਰ ਰਹੇ ਆ। ਉਹਨਾਂ ਨਾਲ ਰਾਬਤਾ ਕਰਕੇ ਕਿਸਾਨ ਜਾਂ ਉਹਨਾਂ ਦੀ ਮਤਲਬ ਕਿ ਉਹਨਾਂ ਕੋਲ ਸਿੱਖ ਕੇ ਆਪਣੇ ਖੇਤਾਂ 'ਚ ਐਕਸਪੈਰੀਮੈਂਟ ਕਰਕੇ ਇੱਕ ਅੱਛਾ ਅਸੀਂ ਪ੍ਰੋਫਿਟ ਲੈ ਸਕਦੇ ਹਾਂ। ਔਰ ਨਈ ਚੀਜ਼ਾਂ ਮਤਲਬ ਕਿ ਜਿਹੜੇ ਨਏ ਸੀਡ, ਅੱਛੇ ਸੀਡ ਔਰ ਅੱਛੀ ਪ੍ਰੈਕਟਿਸ, ਜਿਵੇਂ ਕਿ ਆਪਾਂ ਹੁਣ ਸਾਡੇ ਕੋਲ ਤੁਸੀਂ ਦੇਖ ਰਹੇ ਹੋ ਕਿ ਡ੍ਰਿਪ ਲੱਗੀ ਹੋਈ ਹੈ, ਮਲਚਿੰਗ ਸ਼ੀਟਸ ਲੱਗੀਆਂ ਹੋਈਆਂ, ਇਹ ਛੋਟੀਆਂ ਛੋਟੀ ਚੀਜ਼ਾਂ ਜਿਹੜੀਆਂ ਮਤਲਬ ਕਿ ਫਰੂਟਸ ਦੀ ਕੁਆਲਿਟੀ ਨੂੰ ਕਾਫੀ ਸੁਧਾਰ ਕਰਦੀਆਂ। ਇਹਨਾਂ ਚੀਜ਼ਾਂ ਨੂੰ ਆਪਾਂ ਕਿਸਾਨ ਅਪਣਾਵਾਂਗੇ ਤੇ ਇੱਕ ਮਤਲਬ ਕਿ ਸਾਡੇ ਲਈ ਇੱਕ ਬਹੁਤ ਬੈਨੀਫੀਸ਼ੀਅਲ ਚੀਜ਼ਾਂ ਹੈਗੀਆਂ। ਹੁਣ ਦੂਸਰਾ ਗੱਲ ਕਰੀਏ ਚੀਜ਼ਾਂ ਡ੍ਰਿਪ ਹੈ ਜਾਂ ਕੋਈ ਹੋਰ ਚੀਜ਼ਾਂ, ਇਹ ਮਤਲਬ ਕਿ ਸਬਸਿਡਾਈਜ਼ ਨੇ ਆਪਣੇ ਪੰਜਾਬ ਗਵਰਨਮੈਂਟ ਵੱਲੋਂ ਜਾਂ ਸੈਂਟਰ ਦੀ ਗਵਰਨਮੈਂਟ ਵੱਲੋਂ ਕਾਫੀ ਸਕੀਮਸ ਨੇ। ਆਪਾਂ ਉਹਨਾਂ ਡਿਪਾਰਟਮੈਂਟ ਨਾਲ ਰਾਬਤਾ ਕਰਕੇ ਇਹਨਾਂ ਚੀਜ਼ਾਂ ਦਾ ਵੀ ਫਾਇਦਾ ਚੁੱਕ ਸਕਦੇ ਹਾਂ। ਮਤਲਬ ਕਿ ਸਾਨੂੰ ਕਿਤੇ ਨਾ ਕਿਤੇ ਜਿਹੜੇ ਆਫੀਸਰਸ ਨੇ ਜਾਂ ਡਿਪਾਰਟਮੈਂਟਸ ਨੇ, ਡਿਪਾਰਟਮੈਂਟ ਆਫ ਹਾਰਟੀਕਲਚਰ ਜਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਇਹਨਾਂ ਨਾਲ ਰਾਬਤਾ ਕਾਇਮ ਕਰਕੇ ਇਹਨਾਂ ਚੀਜ਼ਾਂ ਦਾ ਆਪਾਂ ਮਤਲਬ ਕਿਤੇ ਨਾ ਕਿਤੇ ਬੈਨੀਫਿਟ ਲੈ ਸਕਦੇ ਹਾਂ ਔਰ ਅੱਛੇ ਸੀਡ ਔਰ ਅੱਛੇ ਪਲਾਂਟਸ ਲਿਆ ਕੇ ਅੱਛੀ ਇਨਕਮ ਜਿਹੜੀ ਹੈ ਉਹ ਆਪਾਂ ਅਰਨ ਕਰ ਸਕਦੇ ਹਾਂ।
ਤੇ ਦੂਸਰਾ, ਅਗਰ ਮਾਰਕੀਟਿੰਗ ਦੀ ਗੱਲ ਕਰੀਏ ਤਾਂ ਮਾਰਕੀਟਿੰਗ ਜਿਹੜੀ ਅਸੀਂ ਕਰ ਰਹੇ ਹਾਂ, ਤੁਸੀਂ ਦੇਖ ਰਹੇ ਹੋ, ਅਸੀਂ ਮਤਲਬ ਕਿ ਸਾਡੀ ਪਹਿਲੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੀ ਸੈਲਫ ਮਾਰਕੀਟਿੰਗ ਕਰੀਏ, ਕਿ ਵਿੱਚ ਮਿਡਲ ਮੈਨ ਘੱਟ ਤੋਂ ਘੱਟ ਆਏ। ਕੋਈ ਵੀ ਕਨਸੈਪਟ ਹੈਗਾ, ਜਿਵੇਂ ਮਤਲਬ ਕਿ 10 ਰੁਪਏ ਚੀਜ਼ ਵਿਕ ਰਹੀ ਹੈਗੀ ਹੈ, ਜੇ ਮਿਡਲ ਮੈਨ ਆਊਗਾ ਵਿੱਚ, ਮਿਡਲ ਮੈਨ ਮੀਨਸ ਆੜ੍ਹਤੀ ਆ ਗਿਆ, ਆੜ੍ਹਤੀ ਤੋਂ ਬਾਅਦ ਫਿਰ ਦੁਕਾਨ ਤੇ ਜਾਏਗਾ, ਫਿਰ ਵਿਕੇਗਾ। ਜੇ ਕੋਸ਼ਿਸ਼ ਕਰੋ ਡਾਇਰੈਕਟ ਵੇਚਣ ਦੀ, ਉਹਦੇ ਚ ਮਤਲਬ ਕਿ ਤੁਹਾਡਾ ਇਹਦਾ ਪ੍ਰੋਫਿਟ ਕਈ ਗੁਣਾ ਵੱਧ ਜਾਂਦਾ ਹੈ। ਆਪਾਂ ਮਤਲਬ ਕਿ ਨੰਬਰ ਆਫ ਏਕੜ ਜਿਹੜੇ ਏਰੀਆ ਨਾ ਵਧਾ ਕੇ ਮਤਲਬ ਕਿ ਮਾਰਕੀਟਿੰਗ ਤੇ ਥੋੜਾ ਕੰਸੰਟਰੇਟ ਕਰੀਏ, ਪੈਕੇਜਿੰਗ ਮਟੀਰੀਅਲ ਮਤਲਬ ਕਿ ਉਹਨੂੰ ਸੇਲ ਕਿੱਦਾਂ ਕਰਨਾ, ਜਿਹੜੀ ਪੈਕੇਜਿੰਗ ਹੈ ਉਹਨਾਂ ਨੂੰ ਅੱਛਾ ਕਰੀਏ।